ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 12 ਹੀਪਰ ਵੈੜਾਂ ਸੇਲ ਲਈ ਲੈ ਕੇ ਆਏ ਜੀ। 12 ਦੀਆਂ 12 ਹੀ ਬਾਈ ਟੌਪ ਦੀਆਂ ਨੇ ਤੇ ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਆਪਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਾਈ ਵਧੀਆ ਚੱਲੀ ਜਾਂਦਾ ਜੀ।
ਜ਼ਿਆਦਾ ਕੰਮ ਆਪਣਾ ਵੱਛੀਆਂ ਤੇ ਹੀ ਆ ਨਾ?
ਹਾਂ, ਜ਼ਿਆਦੇ ਵੱਛੀਆਂ ਨੇ।
ਜਰਸੀ ਹੋ ਗਈਆਂ, ਐਚਐਫ ਹੋ ਗਈਆਂ।
ਹਾਂ, ਜ਼ਿਆਦੇ ਵੀਰੇ ਜਰਸੀ ਵੱਛੀਆਂ ਦਾ ਕੰਮ ਆ ਆਪਣਾ। ਪਰ ਅੱਜ ਆਪਣੇ ਕੋਲ ਐਚਐਫ ਬੱਚੇ ਜ਼ਿਆਦੇ ਆ।
ਠੀਕ ਆ। ਠੀਕ ਆ ਬਾਈ। ਤੇ ਬਾਈ ਜਦੋਂ ਵੀ ਕੋਈ ਭਰਾ ਆਪਣੇ ਮੰਨ ਕੇ ਚੱਲ ਰੂਟੀਨ 'ਚ ਹੀ ਆਪਣੇ ਕੋਲੇ ਵੱਛੀਆਂ ਹੁੰਦੀਆਂ ਹੀ ਆ ਹਨਾ, ਜਦੋਂ ਮਰਜ਼ੀ ਆ ਜਾਏ ਕੋਈ।
ਹਾਂ ਬਾਈ, 10-12 ਵੱਛੀਆਂ ਘਰੇ ਹੁੰਦੀਆਂ ਜਦੋਂ ਮਰਜ਼ੀ ਆ ਜਾਏ।
ਹਾਂ, 10 ਤੋਂ 12 ਨਗ ਬਾਈ ਕੋਲੇ ਹਰ ਟਾਈਮ ਬਾਈ ਖੜੇ ਹੀ ਹੁੰਦੇ ਆ, ਠੀਕ ਹੈ ਕਿ ਨਹੀਂ? ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜਗਦੀਪ ਸਿੰਘ ਆ ਜੀ। ਪਿੰਡ ਮੇਰਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ ਜੀ। ਤੇ ਜੈਤੋ ਆ ਕੇ ਬਾਜਾਖਾਨਾ ਰੋਡ ਤੇ ਆਪਣਾ ਘਰ ਹੈ ਜੀ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 97818 15150 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਆ ਜੀ?
ਬਾਈ 9 ਕੁ ਮਹੀਨੇ ਉਮਰ ਆ।
ਠੀਕ ਆ।
ਜਿਹੜੇ ਸਾਰੀਆਂ ਵੱਛੀਆਂ ਆਪਾਂ ਖੀਰਨੀਆਂ ਤੇ ਜਮਾਂ ਕੱਚੀਆਂ ਖੀਰਨੀਆਂ ਵਾਲੀ, ਕੋਈ ਵੀ ਵੱਛੀ ਆਪਣੀ 5-6 ਮਹੀਨੇ ਕੋਈ ਦੰਦ ਨਹੀਂ ਛੱਡਦੀ ਗੀ।
ਓਕੇ ਬਾਈ।
ਹਾਂਜੀ, ਸਾਰੀਆਂ ਕੱਚੀਆਂ।
ਸਾਰੀਆਂ ਹੀ ਖੀਰੀਆਂ ਨੇ ਦੰਦੋਂ?
ਹਾਂ, ਸਾਰੀਆਂ ਕੱਚੀਆਂ ਖੀਰੀਆਂ ਜਾਨ ਵਾਲੀਆਂ ਬੱਚੀਆਂ।
ਠੀਕ ਹੈ ਕਿ ਨਹੀਂ? ਸਾਰੀਆਂ ਹੀ ਬਾਈ ਦੰਦੋਂ ਖੀਰੀਆਂ ਹੋਣਗੀਆਂ, ਗਾਰੰਟੀ ਹੈ ਨਾ ਬਾਈ?
ਹਾਂਜੀ ਹਾਂਜੀ, ਚੈੱਕ ਕਰਾ ਦਿਓ ਜੀ।
ਠੀਕ ਹੈ ਬਾਈ, ਚੈੱਕ ਕਰ ਲਓ। ਬਾਈ ਕਹਿੰਦਾ ਕੋਈ ਚੱਕਰ ਨਹੀਂ, ਦੰਦੋਂ ਸਾਰੀਆਂ ਹੀ ਬਾਈ 12 ਦੀਆਂ 12 ਹੀ ਖੀਰੀਆਂ ਨੇ। ਤੇ ਕਿਹੜੇ ਟੀਕੇ ਦੀ ਆ, ਪਤਾ ਕੁਛ ਟੀਕੇ ਦਾ ਨਾਮ?
ਨਹੀਂ ਵੀਰੇ, ਰਿਕਾਰਡ ਆਏ ਆ, ਸਾਰਾ ਮਾਲ ਆਪਾਂ ਅੱਗੋਂ ਲਿਆ ਹੁੰਦਾ, ਕੋਈ ਫਾਰਮ ਚੋਂ ਲਈਆਂ ਵੀਆਂ।
ਓਕੇ।
ਤੇ ਆਪਾਂ ਕੋਲੋਂ ਨਹੀਂ ਕਹਿੰਦੇ ਨਾ ਫਲਾਣੇ ਟੀਕੇ ਦੀ, ਨਾ ਆਪਾਂ ਮਾਂ ਦਾ ਦੁੱਧ ਬੋਲਿਆ ਕਦੇ, ਪਹਿਲਾਂ ਵੀ ਵੀਡੀਓ ਪਾਈਆਂ ਤੇਰੇ ਚੈਨਲ ਤੇ।
ਸਹੀ ਆ ਬਾਈ।
ਆਪਣਾ ਮਾਲ ਵਧੀਆ ਵਿਕੀ ਜਾਂਦਾ, ਆਪਾਂ ਕਿਉਂ ਅੱਗੋਂ ਲਈਆਂ, ਆਪਾਂ ਕਿਹੜਾ ਇਹਨਾਂ ਦੀਆਂ ਮਾਵਾਂ ਚੋਈਆਂ ਵੀਰੇ।
ਸਹੀ ਗੱਲ ਆ ਬਾਈ। ਹਾਂ, ਜਿੰਨੀ ਡਿਟੇਲ ਆ ਬਾਈ ਕਹਿੰਦਾ ਕੋਈ ਚੱਕਰ ਨਹੀਂ, ਉਹ ਦੱਸਾਂਗੇ। ਵੈਸੇ ਸਾਰੀਆਂ ਵੱਛੀਆਂ ਚੰਗੀਆਂ ਨੇ। ਤੋਰ ਦੇ ਬਾਈ ਮਾੜੀ ਜਿਹੀ। ਝੋਲੀ ਕਿਵੇਂ ਆ? ਚਾਰ ਚਾਰ ਥਣ ਆ ਬਾਈ?
ਹਾਂ, ਚਾਰ ਚਾਰ ਥਣ।
ਲੈ ਝੋਲੀ ਨੇੜ ਤੋਂ ਚੈੱਕ ਕਰਵਾ ਨੇ, ਚਾਰ ਥਣ, ਕਿਆ ਬਾਤ ਆ ਬਾਈ। ਪਲੀ ਵੀ ਫੁੱਲ ਆ, ਟੀਕੇ ਤੇ ਜਮਾ ਬਿਲਕੁਲ ਤਕਰੀਬਨ ਕਾਬਲ ਹੀ ਆ। ਵਜਨ ਚੰਗਾ ਗਾ, ਬਿਊਟੀ ਇੱਕ ਨੰਬਰ, ਫੇਸ ਫੂਸ ਬੜਾ ਚੰਗਾ। ਬੋਦੀ ਬਾਦੀ ਦਿਖਾ ਦੇ ਬਾਈ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਬਰੀਡ ਵੀ ਫੁੱਲ ਆ, ਬਿਊਟੀ ਚੈੱਕ ਕਰੋ ਲੈ, ਬੋਦੀ ਬਾਦੀ ਸਨੱਖ ਪੁਣਾ ਫੁੱਲ ਆ ਬਾਈ, ਕਿਆ ਬਾਤ ਆ। ਮੁੱਲ ਕੀ ਆ ਬਾਈ ਜਾਇਜ਼?
ਇਹਦਾ 22,000 ਮੁੱਲ ਆ ਜੀ, ਮਾਣ ਤਾਨ ਕਰ ਦਾਂਗੇ।
ਠੀਕ ਆ ਬਾਈ, 22,000 ਰੁਪਿਆ ਮੁੱਲ ਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਬਹੁਤ ਚੰਗਾ ਜਰਸੀ ਬੱਚਾ ਜੀ ਪੰਜਾਬ ਵਾਲਾ।
ਹਾਂ,
ਤੇ ਪੂਰਾ ਰਾਜੀ ਭਾਈ, 9 ਮਹੀਨੇ ਉਮਰ ਆ ਜੀ।
ਸਹੀ ਗੱਲ ਆ, ਪਲੀ ਵੀ।
ਜੇ ਸੀਮਨ ਇੱਕ ਦੋ ਮਿੰਟ ਚ ਲੈ ਖੀਰੀ ਸੂ ਪੈਣਾ ਜੀ।
ਹਾਂ, ਸਹੀ ਗੱਲ ਆ ਬਈ, ਸੀਮਨ ਦੇ ਜਮਾ ਕਾਬਲ ਆ, ਬਸ ਹੀਟ ਚ ਆਉਣ ਦੀ ਦੇਰੀ ਆ, ਸੀਮਨ ਇਹਨੇ ਨਾਲ ਦੀ ਨਾਲ ਲੈ ਲੈਣਾ ਕਰਮ ਵਾਲੀ ਨੇ। ਪਲੀ ਵੀ ਬਹੁਤ ਆ ਯਾਰ, ਵੱਡੀ ਗੱਲ ਪਲੀ ਵੀ ਆ, ਬਾਈ ਦੀ ਗੱਲ ਸਹੀ ਆ। ਖੀਰੀ ਖੀਰੀ ਨੇ ਸੂ ਪੈਣਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਝੋਲੀ ਇੱਕ ਨੰਬਰ, ਫੇਸ ਫੂਸ ਬਿਊਟੀ ਇੱਕ ਨੰਬਰ। ਵੱਡੀ ਗੱਲ ਯਾਰ ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਕੋਈ ਮੁੱਲ ਨਹੀਂ ਰੱਖਿਆ।
ਅੱਗੇ ਵੀਰੇ 2 ਨੰਬਰ।
ਇਹ ਵੀ ਕੱਚੀ ਖੀਰੀ ਹੈ ਬਈ, ਮਾੜੇ ਮਾੜੇ ਦੰਦ ਹੀ ਹੈ ਜੀ।
ਓਕੇ ਬਾਈ।
ਜਰਸੀ ਬੱਚਾ ਇਹ ਵੀ।
ਠੀਕ ਹੈ ਬਾਈ।
ਥਣ ਚਾਰ ਹੀ ਹੈ ਜੀ ਇਹਦੇ।
ਬਿਊਟੀ ਚੈੱਕ ਕਰ ਲਓ, ਬੋਦੀ ਬਾਦੀ ਚੰਗੀ, ਸਨੱਖ ਪੁਣਾ ਫੁੱਲ, ਤੋਰਾ ਇੱਕ ਨੰਬਰ। ਠੀਕ ਆ, ਇਹ ਵੀ ਬਸ ਮੇਰੇ ਹਿਸਾਬ ਨਾਲ 2 ਕੁ ਮਹੀਨੇ ਸੇਵਾ ਭਾਲਦੀ ਹੈ ਨਾ?
ਹਾਂਜੀ ਹਾਂਜੀ, ਇੱਕ ਅੱਧਾ ਕੱਟਾ ਖਾਊਗੀ ਬਈ ਇਹ ਵੀ।
2 ਕੁ ਮਹੀਨੇ ਉਹਨਾਂ ਦੇ। ਹਾਂ, ਸੀਮਨ ਜਲਦੀ ਵੀ ਲੈ ਲੈਣਾ। ਚਾਰ ਥਣ ਹੋਣਗੇ, ਨੇੜੇ ਤੋਂ ਚੈੱਕ ਕਰਵਾ ਵੀ ਦਿੰਦੇ, ਕੋਈ ਚੱਕਰ ਨਹੀਂ। ਹੌਲੀ ਰੋਕ ਲਈ ਬਾਈ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੁੱਲ ਬਰੀਡ ਆ। ਕੀ ਮੁੱਲ ਆ ਬਾਈ ਜਾਇਜ਼?
ਇਹਦਾ 20,000 ਚੋਂ ਮਾਨਤਨ ਕਰ।
20,000 ਚੋਂ ਮਾਨਤਾਨ ਹੋ ਜੂ।
ਮੁੱਲ ਵੀ ਕਰਦੇ ਆ ਜੀ, ਮਾਨਤਨ ਕਰਦੇ ਆ।
ਓਕੇ ਬਾਈ, ਮੁੱਲ 20 ਆ ਤੇ ਮਾਨਤਾਨ ਵਿੱਚੋਂ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਵੱਛੀ ਚੰਗੀ ਆ, ਝੋਲੀ ਦੀ ਚੰਗੀ ਆ, ਕੱਦ ਬਰੀਡ ਚਮਕ ਫੁੱਲ ਆ ਕਰਮਾਂ। ਅੱਗੇ ਆ ਗਈ ਬਾਈ HF 3 number. ਕਿੰਨੀ ਉਮਰ ਹੈ ਇਹਦੀ?
ਇਹ ਵੀ ਬਈ ਖੀਰੀ ਆ, ਇਹ ਵੀ 10 ਮਹੀਨੇ ਉਮਰ ਆ ਜੀ, 9 ਮਹੀਨੇ ਹੋਊਗੀ।
ਦੰਦੋਂ ਖੀਰੀ ਆ ਬਾਈ, ਲੈ ਦੰਦ ਜ਼ਰੂਰ ਜਮਾ ਬਰੀਕ ਆ, ਜਮਾ ਕੱਚੀ ਖੀਰੀ ਆ।
ਚੈੱਕ ਕਰੋ, ਦੰਦ ਬਰੀਕ ਆ, ਜਮਾਂ ਮਾੜੇ ਮਾੜੇ ਦੰਦ। ਇਹ 7-8 ਮਹੀਨੇ ਦੰਦ ਨਹੀਂ ਸਿੱਟਦੀ ਜੀ ਬੱਚੀ।
ਕੱਚੀ ਖੀਰੀ ਆ, ਕੱਦ ਜਮਾ ਸੀਮਣ ਦੇ ਤਾਂ ਕਾਬਲ ਹੀ ਆ।
ਹਾਂ ਬਿਲਕੁਲ ਜਮਾਂ ਕਾਬਲ ਆ ਜੀ।
ਹਾਂ ਠੀਕ,
ਇਹ ਦੋਨੇ ਬੱਚੀਆਂ ਮੰਨ ਲਾ ਹੌਸ ਦਾ ਹਫਤੇ 'ਚ ਹੀਟ ਕੱਢਣ, ਇੱਕ ਦੂਜੇ ਦੇ ਉੱਪਰ ਚੜੀ ਜਾਂਦੇ ਪਰਲੇ ਵੀ ਸਿੰਗਾਂ ਦੇ।
ਸਹੀ ਗੱਲ ਆ। ਬਾਈ ਕਹਿੰਦਾ ਮੰਨ ਕੇ ਚੱਲ ਹੀਟ ਕੱਢਣ ਦੀ ਤਿਆਰੀਆਂ ਚ ਆ ਬਾਈ। ਠੀਕ ਆ, ਜਮਾ ਲੈ ਲੂਗੀ, ਬਸ ਹੀਟ ਚ ਆਉਣ ਦੀ ਦੇਰ ਆ। ਤੇ ਕੱਚੀ ਆ ਜਮਾ, ਦੁੱਧ ਵਾਲੇ ਦੰਦ ਆ ਬਾਈ। ਤੋਰਾ ਪਲੀ ਵੀ ਚੰਗੀ ਆ, ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਪੂਰਾ ਚੰਗਾ ਗਾ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਵੀਰੇ 28,000 ਰੁਪਏ ਮੁੱਲ।
28,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਪਲੀ ਵੀ ਦੇਖੋ ਕਰਮ ਵਾਲੀ, ਬਸ ਜਾਣ ਸਾਰ ਸੀਮਨ ਲੈ ਲੈਣਾ, ਕੋਈ ਐ ਨਹੀਂ ਵੀ ਪਾਊਡਰ ਜਾਰਨਾ ਪਊ ਜਾਂ ਸੇਵਾ ਕਰਨੀ ਪਊ ਜਾਂ ਹਨਾ, ਮੰਨ ਕੇ ਚੱਲ ਵਜਨ ਵਧਾਉਣਾ ਪਊ ਕਿ ਨਹੀਂ ਬਾਈ?
ਨਹੀਂ ਨਹੀਂ ਜੀ,
ਜਾਣ ਸਾਰ ਸੀਮਨ ਲੈ ਲਓ ਕਰ।
ਸੀਮਨ ਲੈਣ ਦੇ ਬਿਲਕੁਲ ਕਾਬਲ ਆ ਜੀ।
ਹਾਂ, ਝੋਲੀ ਦਿਖਾ ਦੇ, ਝੋਲੀ ਇੱਕ ਨੰਬਰ ਆ, ਚਾਰ ਥਣ ਹੋਣਗੇ, ਜਮਾਂ ਸਾਫ ਸੁਥਰੀਆਂ ਵੱਛੀਆਂ ਨੇ ਬਾਈ।
ਚਾਰ ਹੀ ਥਾਂ ਝੋਲੀ ਆਪਣੀ।
ਓਕੇ ਆ।
ਇਹਦੀ ਵੀ ਝੋਲੀ ਦਿਖਾ ਦਿਓ ਜੀ ਪਹਿਲਾਂ।
ਹਾਂ, ਅੱਗੇ ਆ ਗਈ ਬਾਈ 4 ਨੰਬਰ ਤੇ। ਲੈ ਝੋਲੀ ਚੈੱਕ ਕਰਵਾਨੇ, ਚਾਰ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ।
ਇਹਦੇ ਕਿਸੇ ਨੇ ਸਿੰਗ ਨਹੀਂ ਦਿਖਾਏ ਵੀਰੇ, ਬੱਚਾ ਬਹੁਤ ਚੰਗਾ, ਬਰੀਡ ਬਰੂਡ ਪੱਕਾ ਇੱਕ ਨੰਬਰ ਆ।
ਹਾਂ, ਮੂੰਹ ਠੰਡੀ ਆ ਨਾ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ।
ਸਿੰਗ ਜ਼ਰੂਰ ਆ ਥੋੜੇ ਥੋੜੇ ਬਾਈ, ਤੇ ਕੱਦ ਬਰੀਡ ਪਲੀ ਵੀ ਪ੍ਰਿੰਟ ਪ੍ਰੁੰਟ ਪੂਰਾ ਚੰਗਾ। ਦੰਦੋਂ ਇਹ ਵੀ ਖੀਰੀ ਹੋਈ ਆ ਨਾ?
ਹਾਂ, ਕੱਚੀ ਖੀਰੀ ਬਈ, ਮਾੜੇ ਮਾੜੇ ਇਹਦੇ ਵੀ। ਇੱਧਰ ਕੱਢ ਦੇ।
ਓਕੇ ਬਾਈ, ਹਾਂ ਕੋਈ ਚੱਕਰ ਨਹੀਂ ਬਾਈ। ਪ੍ਰਿੰਟ ਦੇਖੋ, ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ ਬਾਈ। ਤੇ ਮੁੱਲ ਕੀ ਆ ਬਾਈ ਜਾਇਜ਼?
ਇਹਦਾ 22,000 ਮੁੱਲ ਆ ਜੀ।
22,000 ਰੁਪਿਆ ਮੁੱਲ ਆ, ਮਾਨ ਤਾਨ ਕੋਈ।
ਹਾਂ, ਇਹ ਬੱਚੇ ਦੇ ਸਿੰਗ ਨਾਲ ਤਾਂ 25,000 ਦਾ ਬੱਚਾ ਸੀਗਾ ਜੀ ਇਹ।
ਸਹੀ ਗੱਲ ਆ ਬਾਈ, ਬਾਈ ਦੀ ਗੱਲ ਸਹੀ ਆ। ਜੇ ਸਿੰਗ ਨਾ ਹੋਵੇ ਨਾ, 25,000 ਦਾ ਬੱਚਾ ਸੀਗਾ ਬਾਈ। ਸਿੰਗ ਵੀ ਹਜੇ ਵੀ ਨਿਕਲ ਜਾਣਗੇ ਬਾਈ, ਥੋੜੇ ਥੋੜੇ ਸਿੰਗ ਆ, ਕੋਈ ਬਾਹਲੇ ਸਿੰਗ ਨਹੀਂ।
ਹਾਂ, ਸਿੰਗ ਦਿਖਾ ਜਾਣਗੇ, ਅਗਲਾ ਦਿਖਾ ਲਿਆ ਆਪਦੇ ਘਰ ਘਰੇ ਲਿਜਾ ਕੇ।
ਹਾਂ, ਝੋਲੀ ਇੱਕ ਨੰਬਰ। ਬਾਕੀ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਪਲੀ ਵੀ ਬਹੁਤ ਆ ਪਿੱਛੇ ਤੋਂ ਚੌੜੀ ਚੂੜੀ, ਪ੍ਰਿੰਟ ਪ੍ਰੁੰਟ ਕਰਮਾਂ ਦਾ ਪੂਰਾ ਚੰਗਾ ਗਾ।
ਉਹ ਵਿੱਚ ਇੱਕੋ ਫਾਰਮ ਚ ਲਈਆਂ ਹੋਈਆਂ ਜੀ ਇਹ। ਇੱਕ ਘਰੋਂ ਇਹ 19 ਨੰਬਰ ਟੋਕਨ ਆ ਜੀ, ਉਹਦੇ 20 ਨੰਬਰ ਆ ਜੀ।
ਓਕੇ ਬਾਈ। ਉਹਦੇ 20 ਨੰਬਰ ਹੈ। ਠੀਕ ਆ ਬਾਈ, ਤੋਰ ਦੇ ਨੂੰ। ਪਲੀ ਵੀ ਬਹੁਤ ਆ ਨਾ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ, ਬਰੀਡ ਇੱਕ ਨੰਬਰ ਆ, ਚਮਕ ਚਮਕ ਪੂਰੀ ਆ।
ਹਾਂ, ਬਹੁਤ ਚੰਗਾ ਬੱਚਾ ਜੀ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਇਹਦਾ।
ਲੈ ਤੋਰਾ ਚੈੱਕ ਕਰ ਲਓ, ਛੇਤੀ ਸੀਮਨ ਲੈ ਲਓ, ਜਿਹੜੇ ਹਿਸਾਬ ਨਾਲ ਪਲੀ ਵੀ ਆ ਕਿ ਨਹੀਂ ਭਰਾ? ਚਾਰ ਥਣ ਹੋਣਗੇ, ਦੰਦੋਂ ਖੀਰੀ ਆ, ਫੁੱਲ ਗਰੰਟੀ ਆ ਕਿ ਨਹੀਂ ਬਾਈ?
ਹਾਂ ਹਾਂ ਬਾਈ, ਹਾਂਜੀ ਹਾਂਜੀ, ਖੀਰੀ ਦੀ ਗਰੰਟੀ ਹੈ ਜੀ ਆਪਣੀ।
ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਵੀਰੇ 22,000 ਰੁਪਏ ਮੁੱਲ ਬੱਚੇ।
22,000 ਰੁਪਿਆ ਮੁੱਲ ਆ, ਜਮਾ ਜਾਇਜ਼ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਥਣ ਨੇੜ ਤੋਂ ਚੈੱਕ ਕਰਵਾਵਾਂਗੇ, ਥੋੜੀ ਥੋੜੀ ਐਰ ਸ਼ਹਿਰ ਦੇ ਨਾਲ ਅਟੈਚ ਆ ਨਾ।
ਹਾਂਜੀ ਹਾਂਜੀ।
ਥਣ ਨੇੜ ਤੋਂ ਚੈੱਕ ਕਰਵਾਉਂਦੇ।
ਇੱਕ ਮਿੰਟ।
ਝੋਲੀ ਇੱਕ ਨੰਬਰ, ਚਾਰ ਥਣ ਬਾਈ। ਅੱਗੇ ਬਾਈ, ਇਹਦੀ ਕਿੰਨੀ ਕੁ ਉਮਰ ਆ?
ਇਹ ਵੀ ਖੀਰੀ ਆ ਵੀਰੇ, ਇਹਦਾ 18,000 ਰੁਪਏ ਮੁੱਲ।
ਓਕੇ, ਦੰਦੋਂ ਬਾਈ ਇਹ ਵੀ ਖੀਰੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ, ਉੱਤੋਂ ਪੱਧਰ ਪੁੱਧਰ ਪੂਰੀ ਆ ਤੇ ਝੋਲੀ ਇੱਕ ਨੰਬਰ, ਦੰਦੋਂ ਖੀਰੀ। ਕੀ ਮੁੱਲ ਆ ਬਾਈ?
ਇਹਦਾ 18,000 ਰੁਪਏ ਬੱਚੇ ਦਾ ਮੁੱਲ।
18,000 ਰੁਪਿਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਬਿਊਟੀ ਚੈੱਕ ਕਰ ਲਓ।
ਬੋਦੀ ਵਾਲੀ ਬੱਚੀ ਵੀਰੇ, ਜਾਤ ਕੁਆਲਿਟੀ ਵਾਲੀ ਹੈ।
ਵੀਰੇ ਜੇ ਕੋਈ ਇਕੱਠੀਆਂ ਲਵੇ ਪੰਜ ਚਾਰ, ਜਾਂ ਮੰਨ ਕੇ ਚੱਲ ਕਿਸੇ ਭਰਾ ਨੇ ਫਾਰਮ ਕਰਨਾਗਾ, 10-12 ਬੱਚੀਆਂ ਚਾਹੀਦੀਆਂ, ਵਧੀਆ ਜਾਇਜ਼ ਰੇਟ ਤੇ ਦੇ ਦੋਗੇ?
ਹਾਂ ਹਾਂ ਵੀਰੇ, ਜਾਇਜ਼ ਰੇਟ ਤੇ ਦੇ ਦਾਂਗੇ ਬਿਲਕੁਲ, ਵੱਧ ਮਾਣ ਤਾਨ ਕਰ ਦਾਂਗੇ।
ਠੀਕ ਆ ਬਾਈ।
ਵੈਸੇ ਵੀ ਤੁਸੀਂ ਵੇਖਦੇ ਹੋ ਜੀ ਆਪਣੇ ਸਾਰੇ ਪਹਿਲਾਂ ਵੀ ਵੀਡੀਓ ਚ ਪਾਉਣੇ, ਸਾਰੀਆਂ ਵੀਡੀਓ ਚ ਮੁੱਲ ਕੀਤੇ ਹੁੰਦੇ ਜਾਇਜ਼ ਮੁੱਲ ਤੇ ਸਾਰਾ ਮਾਲ ਆਪਣਾ ਵਿਕਦਾ।
ਮੁੱਲ ਬਾਈ ਦੇ, ਹਾਂ ਵੈਸੇ ਵੀ ਮੁੱਲ ਬਾਈ ਦੇ ਜਾਇਜ਼ ਆ ਬਾਈ।
ਤੁਹਾਡੇ ਚੈਨਲ ਤੇ ਆਪਣੀ ਪੰਜਵੀਂ ਛੇਵੀਂ ਵੀਡੀਓ ਸਾਰਾ ਮਾਲ ਪੈਂਦਾ ਜੀ।
ਜੇ ਭਰਾ ਕਹਿੰਦਾ ਇਕੱਠੀਆਂ ਲਓਗੇ, ਕਈ ਵਾਰੀ ਫਾਰਮ ਕਰਨਾ ਜਾਂ ਆਪਾਂ ਨੂੰ ਪੰਜ ਸੱਤ ਬੱਚੀਆਂ ਚਾਹੀਦੀਆਂ, ਤਾਂ ਹੋਰ ਵੀ ਬਾਈ ਕਹਿੰਦਾ ਮੁੱਲ ਦੇ ਵਿੱਚੋਂ ਰਿਆਇਤ ਕਰ ਦਿਆਂਗੇ, ਕੋਈ ਚੱਕਰ ਨਹੀਂਗਾ। ਆਹ ਬੱਚੀ ਬਾਈ ਇਹ ਵੀ ਫਾਰਮ ਚ ਆਈ ਵੀ ਆ।
ਹਾਂ ਵੀਰੇ, ਉਹਦੇ ਨਾਲ ਹੀ ਆਈ ਸੀ।
ਹਾਂ, ਇਹਦੇ 20 ਨੰਬਰ ਟੈਗ ਆ ਨਾ।
ਹਾਂਜੀ, 20 ਨੰਬਰ ਉਹਦੇ 19 ਨੰਬਰ ਟੈਗ ਆ ਜੀ।
ਤੋਰ ਦੋ ਮਾੜੀ ਜੀ, ਖੋਲ ਦੋ। ਬੱਚੀ ਇਹ ਵੀ ਚੰਗੀ ਆ, ਪਲੀ ਵੀ ਆ, ਫੇਸ ਫੂਸ ਬੜਾ ਚੰਗਾ, ਬਰੀਕੀ 'ਚ ਬਹੁਤ ਆ ਬੱਚਾ ਇਹ। ਬਿਊਟੀ ਚੈੱਕ ਕਰ ਲਓ। ਇਹਦਾ ਕੀ ਮੁੱਲ ਆ ਜਾਇਜ਼ ਆ?
ਇਹ ਵੀਰੇ ਤਿੰਨ ਬੱਚੇ ਇਕੱਠਿਆਂ ਦਾ ਮੁੱਲ ਕਰ ਦਾਂਗੇ 14,000 ਰੁਪਈਆ।
ਠੀਕ ਆ ਬਾਈ,
14 14,000 ਦੇ ਹਿਸਾਬ ਨਾਲ ਬੱਚੇ, ਦੋ ਉਹਦੇ ਨਾਲ ਖੜੇ ਆ।
ਠੀਕ ਆ। ਇੱਕ ਦਾ 14,000, ਠੀਕ ਆ, ਇੱਕ ਦਾ 14,000 ਰੁਪਿਆ ਮੁੱਲ ਆ ਬਾਈ, ਮਾਨ ਤਾਂ।
ਹਾਂਜੀ, ਤਿੰਨੇ ਬੱਚੇ ਸਾਫ ਆ, ਫੋਰ ਸ਼ਾਂਗ ਦੀ ਆਪਣੇ ਗਾਰੰਟੀ ਹੋਊਗੀ ਅਗਲੇ ਦੇ ਘਰ ਤੱਕ।
ਠੀਕ ਆ, ਚਾਰ ਥਣ ਹੋਣਗੇ, ਕੋਈ ਬਾਈ ਕਹਿੰਦਾ ਫੋਟ ਨਹੀਂ ਛਾਂਗ ਨਹੀਂ ਹੋਣੀ, ਠੀਕ ਹੈ ਕਿ ਨਹੀਂ? ਦੰਦੋਂ ਤਾਂ ਖੀਰੀਆਂ ਆ, ਛੋਟੇ ਬੱਚੇ ਆ, ਹਜੇ ਕੋਈ ਬਾਹਲੀ ਉਮਰ ਨਹੀਂ ਇਹਨਾਂ ਦੀ ਬਾਈ।
ਹਾਂਜੀ,
ਤੇ ਥਣ ਝੋਲੀ ਨੇੜੇ ਤੋਂ ਚੈੱਕ ਕਰਵਾਉਂਦੇ ਨੇ।
ਇਹਨਾਂ ਦੀ 8-8 ਮਹੀਨੇ ਹੋਣਗੇ।
ਕਿਆ ਬਾਤ ਆ ਬਈ। ਝੋਲੀ ਇੱਕ ਨੰਬਰ, ਬਰੀਡ ਇੱਕ ਨੰਬਰ। ਖੋਲ ਦੇ ਬਾਈ।
ਆ ਇੱਥੇ ਦਿਖਾਉਣੇ, ਇੱਥੇ ਤੋਰ ਦੇ ਦੋਨੇ ਜੋੜਾ ਪਰ।
ਹਾਂ ਤੋਰ ਦੇ, ਕੋਈ ਨਹੀਂ ਬਾਈ। ਥਣ ਝੋਲੀ ਇਹਨਾਂ ਦੇ ਵੀ ਚਾਰ ਹੀ ਹੋਣਗੇ ਹਨਾ ਬਾਈ?
ਹਾਂਜੀ, ਚਾਰ ਚਾਰ ਹੀ ਥਾਂ ਵੀਰੇ।
ਲੈ ਇਕੱਠੀਆਂ ਹੀ ਤੋਰ ਦਿੰਦੇ ਆ, ਦੋਨੇ ਬੱਚੇ ਇੱਕੋ ਜਿਹੇ ਆ ਬਾਈ।
ਤੇ ਤਿੰਨੇ ਬੱਚਿਆਂ ਦਾ ਜਿਹੜਾ ਇੱਕ ਪਹਿਲਾਂ ਤੋਰਿਆ ਵੀਰੇ, ਦੋਨੇ ਇਹਨਾਂ ਤਿੰਨਾਂ ਦਾ 14 14,000 ਰੁਪਏ।
ਠੀਕ ਹੈ, 14-14,000 ਰੁਪਿਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਬੱਚੇ ਚੰਗੇ ਆ, ਪ੍ਰਿੰਟ ਵਾਲੇ ਆ, ਜਾਤ ਵਾਲੇ ਆ, ਬਰੀਡ ਵਾਲੇ ਆ, ਦੰਦੋਂ ਕਰਮ ਵਾਲੀਆਂ ਖੀਰੀਆਂ ਹੀ ਆ, ਚਾਰ ਥਣ ਆ ਬਾਈ, ਗਰੰਟੀ ਆ, ਠੀਕ ਹੈ ਕਿ ਨਹੀਂ?
ਠੀਕ ਹੈ, ਹਾਂਜੀ।
ਜਦੋਂ ਮਰਜ਼ੀ ਬਾਈ ਕਹਿੰਦਾ ਆ ਕੇ ਮੂੰਹ ਪੱਟ ਕੇ ਵੇਖ ਲਿਓ, ਕੋਈ ਚੱਕਰ ਹੀ ਨਹੀਂ ਗੱਲ। ਤੋਰਾ ਚੈੱਕ ਕਰ ਲਓ, ਇੱਕ ਨੰਬਰ। ਮੁੱਲ ਜਾਇਜ਼ ਹੀ ਰੱਖਿਆ ਬਾਈ ਨੇ, 14-14,000 ਰੁਪਿਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਝੋਲੀ ਦੇਖੋ, ਕਿਆ ਬਾਤ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਬਰੀਡ ਕਰਨੀ ਓਕੇ ਆ ਬਾਈ। ਅੱਗੇ
ਬਸ ਇਹਨਾਂ ਦੇ ਇੱਕ ਬੱਚੇ ਦੇ ਲੱਗੀ ਹੈ ਜੀ ਮਾੜੀ ਜੀ ਦਾਣਾ ਆ, ਚੱਲਦਾ ਨਹੀਂ।
ਠੀਕ ਆ।
ਇਸ ਦੇ ਝੋਲੀਆਂ ਬਹੁਤ ਸੋਹਣੀਆਂ, ਜਰਸੀ ਬਰੀਡ ਦੇ ਬੱਚੇ ਆ। ਇਹ ਤਿੰਨਾਂ ਬੱਚਿਆਂ ਦਾ 24,000 ਰੁਪਏ ਮੁੱਲ ਆ ਜੀ, 8,000 ਇੱਕ ਬੱਚੇ ਦਾ।
ਪਹਿਲੇ ਨੰਬਰ ਵਾਲਾ ਬੱਚਾ ਦੇਖੋ ਪਹਿਲਾਂ, ਫੇਸ ਦੀ ਬਿਊਟੀ, ਚਮਕ, ਕਲਰ ਬਿਊਟੀ ਦੇਖ ਲੈ, ਟੋਆ ਟੂਆ ਪੂਰਾ ਚੰਗਾ ਗਾ ਬਾਈ।
ਬਿਊਟੀ ਚ ਦੋਨਾਂ ਬੱਚਿਆਂ ਦੀ।
ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ। ਇੱਕ ਦੇ ਮਾੜੀ ਜੀ ਫੋਟ ਬਾਈ ਕਹਿੰਦਾ ਹੈਗੀ ਆ, ਉਹਦਾ ਕੋਈ ਚੱਕਰ ਹਾਂ, ਉਹਦਾ ਵੈਸੇ ਉਹਦਾ ਕੋਈ ਚੱਕਰ ਨਹੀਂ ਹੁੰਦਾ।
ਦਾਣਾ ਜਿਹਾ ਲੱਗਿਆ ਵੀਰੇ, ਫੋਟ ਵੀ ਨਹੀਂ ਦਾਣਾ ਚੱਲਦਾ ਨਹੀਂਗਾ। ਹਾਂਜੀ।
ਬੱਚੇ ਬਹੁਤ ਚੰਗੇ ਆ, ਸਨੱਖ ਬਣਾ।
ਇਹਦੀ ਝੋਲੀ ਬਹੁਤ ਸੋਹਣੀ ਹੈ ਜੀ ਆ ਬੱਚੇ ਦੀ।
ਇੱਕ ਹਾਂ, ਬੱਚੀ ਆ ਵੀ ਚੰਗੀ ਆ, ਝੋਲੀ ਦੇਖ ਲੈ, ਕੱਲਾ ਕੱਲਾ ਥਣ ਬਾਈ, ਜਿੱਦੇ ਤਿਆਰ ਹੋ ਗਈ ਬੱਚੀ।
ਬਿਲਕੁਲ ਜਾਇਜ਼ ਮੁੱਲ ਹੈ ਜੀ, 8-8000 ਰੁਪਏ ਮੁੱਲ ਆ, ਜੇ ਇਕੱਠੇ ਲੋਗੇ 24,000 ਮਾਨ
ਠੀਕ ਆ। 8-8000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਜ਼ਰੂਰ ਹੋ ਜਾਊਗਾ ਬਾਈ। ਤੇ ਨਗ ਸੀ ਭਰਾ ਕੋਲੇ ਬਾਈ 12, 12 ਦੇ 12 ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।